ਰਾਸ਼ਟਰੀ ਗਾਣ ਦਿਨਵਾਰ ਸ਼ਹਿਰ ਵਿੱਚ ਆਪਣੀ ਸਟੇਜ ਤੇ ਗਾਇਆ ਉਹ ਐਕਚੁਅਲੀ ਮੈਂ ਬਿਲਕੁਲ ਠੀਕ ਆਇਆ ਪਰ ਮੇਰੀ ਸਿਹਤ ਠੀਕ ਨਹੀਂ ਸੀ ਜਦ ਤੱਕ ਮੇਂ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਦਾ ਚੱਕਰ ਆਉਂ ਨਹੀਂ ਜਾਂਦਾ ਉਹ ਚੱਕਰ ਆ ਗਿਆ ਆਪਣੇ ਮੈਂ ਠੀਕ ਹੋ ਰਿਹਾ ਸੀ ਪਰ ਅਚਾਨਕ ਮੇਰੀ ਜਿਵਾਂ ਜੀ ਉਹ ਲੜ ਖਾ ਗਈ ਜਨ ਗਨ ਮਾਨ ਮੈ ਜੀਦਾ ਇੱਕੇ ਜਾਇਆ ਹੈ ਬਾਰਤੀ ਬਾਗ ਵਿਦਾਤਾ ਹੁੰਜਦਾ ਤੁਲਾਟ ਜਿੰਦਬ ਕੰਗਾ ਉਸਲ ਚਲਦੀ ਤਰੰਗ ਸਭੂ ਜੂਸੂ ਜਾਂ ਮੈਂ ਤਾਰੇ ਚਦਾ ਹੈ ਤਾ ਦੂਜੇ ਚਦਾ ਯੁੱਛਦਾ ਹੈ ਜਯਾ ਹੈ ਜਯਾ ਹੈ ਜੈ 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 ਹੈ ਜੋ ਅੱਜ ਰਾਸ਼ਟਰੀ ਗਾਉਂ ਦਿਨੋ ਸ਼ਹਿਰ ਵਿੱਚ ਆਪਣੀ ਸਟੇਜ ਤੇ ਗਾਇਆ ਉਹ ਐਕਚੁਅਲੀ ਮੈਂ ਮਿਲਕੋ ਠੀਕ ਆਇਆ ਪਰ ਮੇਰੀ ਸਿਹਤ ਠੀਕ ਨਹੀਂ ਸੀ ਜਦੋਂ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਚੱਕਰ ਆਉਂ ਨਹੀਂ ਜਾਂਦਾ ਉਹ ਚੱਕਰ ਆ ਗਿਆ ਆਪਣੇ ਮੈਂ ਠੀਕ ਆ ਰਿਹਾ ਸੀ ਪਰ ਅਚਾਨਕ ਮੇਰੀ ਜਵਾਂਜ ਦੀ ਉਹ ਲੜ ਖਾ ਗਈ ਇਸ ਕਰਕੇ ਮੇਰਾ ਰਾਸ਼ਟਵਾਦ ਤੇ ਰਾਸ਼ਟਪਤੀ ਮੇਰੇ ਮਨ ਚ ਪੂਰੀ ਭਾਵਨਾ ਤੇ ਮਾਨਸਮਾਨ ਜਿਹੜੇ ਲੋਕ ਇਹਨੂੰ ਇੱਕ ਇਸ਼ੂ ਬਣਾ ਰਹੇ ਆ ਜਾਂ ਗਲਤ ਸੋਚ ਰੱਖ ਰਹੇ ਆ ਉਹਨਾਂ ਦੀ ਆਪਣੀ ਗਲਤ ਸੋਚ ਆ ਉਹਨਾਂ ਤੇ ਆਪ ਰਾਸ਼ਟਰੀ ਗਾਣ ਨਹੀਂ ਆਉਂਦਾ ਮੇਰੇ ਕੋਲ ਅੱਜ ਰਾਸ਼ਟਰੀ ਗਾਣ ਦਵਾ ਸਾਨੂੰ ਤੇ ਮੇਰੇ ਆਖਿਆ ਸਾਰ ਆਉਂਦਾ ਅਚਾਨਕ ਮੇਰੀ ਸਿਹਤ ਲੜਖੜ ਕਰਨ ਮੈਨੂੰ ਥੋੜੀ ਇਹ ਪ੍ਰੋਬਲਮ ਆਈ ਆ ਉਦਾਂ ਮੈਂ ਰਾਸ਼ਟਵਾਦ ਦਾ ਪੂਰਾ ਜਿਹੜਾ ਉਹ ਮਾਨਸਮਾਨ ਕਰਨਾ ਰਾਸ਼ਟ੍ਰ ਗਾਣ ਜਿਹੜਾ ਮੈਂ ਬਚਪਨ ਤੋਂ ਲੈ ਕੇ ਗਾਉਂਦਾ ਆ ਰਿਹਾ ਮੈਂ ਕਈ ਸਟੇਜਾਂ ਤੇ ਗਾਇਆ ਇਹ ਨਹੀਂ ਵੀ ਇੱਥੇ ਪਹਿਲੀ ਸਟੇਜ ਤੇ ਕਿੰਦਾ ਕਈ ਆਪਣੇ ਲੋਕਲ ਤੇ ਆਪਣਦੇ ਇੰਡੀਆ ਲੈਵਲ ਤੱਕ ਮੈਂ ਜਿਹੜੀ ਆ ਮੈਂ ਜੀ ਸੇਵਾ ਜਿਹੜੀ ਆ ਸਮਾਜਪਤੀ ਨਿਵਾ ਰਿਆ ਇਹ ਜਿਹੜੀ ਇਸ਼ੂ ਬਣਾ ਰਿਆ ਇਹ ਗਲਤ ਸੋਝਾ ਖਵਾ ਰਿਆ ਜੇ ਕਿਸੇ ਮਨ ਦੇ ਕਿਸੇ ਦੇ ਮਨ ਨੂੰ ਇਹ ਠੇਸ ਪਹੁੰਚੀ ਆ ਮੈਂ ਉਸ ਲਈ ਆਪਣੇ ਰਾਸ਼ਟਰਪਤੀ ਜਿਹੜੇ ਆ ਸਰਵਪਤ ਹੁੰਦੇ ਆ ਉਹਨੂੰ ਕਿ ਮਾਫੀ ਮੰਗਦਾ ਰਾਸ਼ਟ ਗਾਣ ਦਿਨਾਂ ਉਹ ਸ਼ਹਿਰ ਵਿੱਚ ਆਪਣੀ ਸਟੇਜ ਤੇ ਗਾਇਆ ਉਹ ਐਕਚੁਅਲੀ ਮੈਂ ਮਿਲ ਕੋ ਠੀਕ ਆਇਆ ਪਰ ਮੇਰੀ ਸਿਹਤ ਠੀਕ ਨਹੀਂ ਸੀ ਜਦੋਂ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਚੱਕਰ ਆਉਂਦੀ ਜਾਂਦਾ ਉਹ ਚੱਕਰ ਆ ਗਿਆ ਆਪਣੇ ਮੈਂ ਠੀਕ ਹੋ ਰਿਹਾ ਸੀ ਪਰ ਅਚਾਨਕ ਮੇਰੀ ਜਿਵਾਂਜ ਦੀ ਉਹ ਲੜ ਖਾ ਗਈ ਇਸ ਕਰਕੇ ਮੇਰਾ ਰਾਸ਼ਟਵਾਦ ਤੇ ਜਰਾਸ਼ਟਪਤੀ ਮੇਰੇ ਮਨ ਚ ਪੂਰੀ ਭਾਵਨਾ ਤੇ ਮਾਨ ਸਮਾਨ ਜਨ ਗਨ ਮਾਨ ਮੈਂ ਜੀਦਾ ਇੱਕੇ ਜਾਇਆ ਹੈ ਭਾਰਤੀ ਭਗ ਵਿਦਾਤਾ ਹਉ ਜੀ ਦਾ ਤੂੰ ਨਾ ਤੇ ਜਿੰਦਮਨ ਕੰਗਾ ਉਸਲ ਚੱਲਦੀ ਤਰੰਗ ਸਭ ਜੁਜ ਜਾਵੇਂ ਦਾਰੇ ਤੇ ਰਾਹੇ ਅੰਧ ਚ ਜਾਇ ਚ ਜਾਹੀ ਜਯਾ ਹੈ ਜਯਾ ਹੈ ਜਯ ਜਯ ਜਯਾ ਹੈ ਜੋ ਅਜ ਰਾਸ਼ਟਰੀ ਗਾਣ ਦਨਵ ਸ਼ਾਲਪ ਆਪਣੇ ਸਟੇਜ ਤੇ ਗਾਇਆ ਉਹ ਐਕਚੁਅਲੀ ਮੈਂ ਮੈਨੂੰ ਠੀਕ ਆਇਆ ਪਰ ਮੇਰੀ ਸਿਹਤ ਠੀਕ ਨਹੀਂ ਸੀ ਜਿਗ ਤਾਂ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਚੱਕਰ ਆਉਂ ਨਹੀਂ ਜਾਂਦਾ ਉਹ ਚੱਕਰ ਆ ਗਿਆ ਆਪਣੇ ਮੈਂ ਠੀਕ ਆ ਰਿਹਾ ਸੀ ਪਰ ਅਚਾਨਕ ਮੇਰੀ ਜਵਾਂਜ ਦੀ ਉਹ ਲੜਖਾ ਗਈ ਇਸ ਕਰਕੇ ਮੇਰਾ ਰਾਸ਼ਟਵਾ ਤੇ ਜ ਰਾਸ਼ਟਰਪਤੀ ਮੇਰੇ ਮਨ ਚ ਪੂਰੀ ਭਾਵਨਾ ਤੇ ਮਾਨ ਸਮਾਨ ਜਿਹੜੇ ਲੋਕ ਇਹਨੂੰ ਇੱਕ ਇਸ਼ੂ ਬਣਾ ਰਿਹਾ ਜਾਂ ਗਲਤ ਸੋਚ ਰੱਖ ਰਿਹਾ ਉਹਨਾਂ ਦੀ ਆਪਣੀ ਗਲਤ ਸੋਚ ਆ ਉਹਨਾਂ ਤੇ ਆਪ ਰਾਸ਼ਟਗਾਨ ਨਹੀਂ ਆਉਂਦਾ ਮੈਨੂੰ ਅੱਜ ਰਾਸ਼ਟਗਾਨ ਦਵਾ ਸਾਨੂੰ ਤੇ ਮੈਨੂੰ ਆਖਿਆ ਸਾਰ ਆਉਂਦਾ ਅਚਾਨਕ ਮੇਰੀ ਸਿਹਤ ਲੜਖੜ ਕਰਨ ਮੈਨੂੰ ਦਾ ਪੂਰਾ ਜਿਹੜਾ ਉਹ ਮਾਨ ਸਨਮਾਨ ਕਰਨਾ ਰਾਸ਼ਟ੍ਰ ਗਾਨ ਜਿਹੜਾ ਮੈਂ ਬਚਪਨ ਤੋਂ ਲੈ ਕੇ ਗਾਉਂਦਾ ਆ ਰਿਹਾ ਮੈਂ ਕਈ ਸਟੇਜਾਂ ਤੇ ਗਾਇਆ ਇਹ ਨਹੀਂ ਵੀ ਇੱਥੇ ਪਹਿਲੀ ਸਟੇਜ ਤੇ ਕਿਦਾਂ ਕਈ ਆਪਣੇ ਲੋਕਲ ਤੇ ਆਮਦਰੀ ਇੰਡੀਆ ਲੈਵਲ ਤੱਕ ਮੈਂ ਜਿਹੜੀ ਆ ਮੈਂ ਜੀ ਸੇਵਾ ਜਿਹੜੀ ਆ ਸਮਾਜਪਤੀ ਨਿਵਾ ਰਿਹਾ ਇਹ ਜਿਹੜੀ ਇਸ਼ੂ ਪੁਣਾ ਰਿਹਾ ਇਹ ਗਲਤ ਸੋਚਾਂ ਖਿਵਾ ਰਿਹਾ ਜੇ ਕਿਸੇ ਮਨ ਦੇ ਕਿਸੇ ਦੇ ਮਨ ਨੂੰ ਇਹ ਠੇਸ ਪਹੁੰਚੀ ਆ ਮੈਂ ਉਸ ਲਈ ਆਪਣੇ ਰਾਸ਼ਟਰਪਤੀ ਜਿਹੜੀ ਆ ਸਮਰਪਤ ਹੁੰਦਾ ਹੋਏ ਉਹਨਾਂ ਕੋ ਮਾਫੀ ਮੰਗਦਾ ਹਾਂ